ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮੇਰੇ ਬਹੁਤ ਹੀ ਪਿਆਰ ਸਤਿਕਾਰ ਵਾਲੇ ਗੁਰੂ ਸਵਾਰੀ ਸਤ ਸੰਗਤ ਜੀਓ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣਾ ਇੱਕ ਨਵਾਂ ਚੈਨਲ SIKH Chapter ਸ਼ੁਰੂ ਕਰਨ ਜਾ ਰਿਹਾ ਹਾਂ, ਤਾਂ ਉਸ ਸੰਬੰਧੀ ਕੁਝ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਸਨ, ਇਸ ਕਰਕੇ ਤੁਹਾਡੇ ਨਾਲ ਸਾਂਝ ਪਾ ਰਿਹਾ ਕਿ ਆਖਰਕਾਰ SIKH Chapter YouTube ਚੈਨਲ ਬਣਾਉਣ ਦੀ ਮੈਨੂੰ ਲੋੜ ਕਿਉਂ ਪਈ। ਸੋ ਗੁਰੂ ਸਵਾਰਿਓ, ਕਿਸੇ ਵੀ ਕੌਮ ਦਾ ਸਰਮਾਇਆ ਉਹਦੀ ਆਉਣ ਵਾਲੀ ਜਨਰੇਸ਼ਨ ਹੁੰਦੀ ਏ, ਉਹਦੀ ਨਵੀਂ ਪਨੀਰੀ ਹੁੰਦੀ ਏ। ਸੋ ਕਾਫੀ ਲੰਮੇ ਸਮੇਂ ਤੋਂ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਨੌਜਵਾਨਾਂ ਦੇ ਨਾਲ itihas ਦੀ ਸਾਂਝ ਪਾ ਰਹੇ ਸੀ। ਤਾਂ ਫੀਲਡ ਦੇ ਵਿੱਚੋਂ ਜੋ ਕੁਝ ਮੈਂ ਮਹਿਸੂਸ ਕਰ ਰਿਹਾ, ਉਹ ਉਹਦੇ ਅਨੁਸਾਰ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਲੱਗਾ। ਸਭ ਤੋਂ ਪਹਿਲਾਂ ਸਿੱਖੀ ਦੀ ਸਿੱਖਿਆ ਮਿਲਣੀ ਸੀ ਘਰ ਦੇ ਵਿੱਚੋਂ, ਜੋ ਸਾਡੇ ਨਵੀਂ ਪਨੀਰੀ ਨੂੰ ਨਹੀਂ ਮਿਲ ਸਕੀ। ਉਸ ਤੋਂ ਬਾਅਦ ਸਾਡੇ ਗੁਰਧਾਮ ਸਨ, ਗੁਰਦੁਆਰਾ ਸਾਹਿਬ ਸਨ, ਵਿਰਲੇ ਟਾਵੇਂ ਨੂੰ ਛੱਡ ਕੇ ਉਹਨਾਂ ਨੇ ਵੀ ਕੋਈ ਆਪਣੀ ਨਵੀਂ ਪਨੀਰੀ ਵੱਲ ਕੋਈ ਖਾਸ ਧਿਆਨ ਨਹੀਂ ਦਿੱਤਾ। ਤੀਸਰਾ ਸਾਡੇ ਸਕੂਲ ਸਨ, ਸਕੂਲਾਂ ਦੀ ਪੜ੍ਹਾਈ ਦਾ ਸਿਲੇਬਸ ਹੀ ਇੰਨਾ ਜ਼ਿਆਦਾ, ਇੰਨਾ ਵੱਡਾ ਏ ਕਿ ਉਹ ਵੀ ਸਾਡੇ ਬੱਚਿਆਂ ਨੂੰ ਸਿੱਖੀ ਨਾਲ ਨਹੀਂ ਜੋੜ ਸਕੇ। ਸੋ ਕੁਝ ਸੰਸਥਾਵਾਂ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਉਪਰਾਲੇ ਕੀਤੇ ਨੇ, ਲਗਾਤਾਰ ਕਰ ਰਹੇ ਨੇ। ਉਪਰਾਲੇ ਕੋਈ ਛੋਟੇ ਨੇ, ਕੋਈ ਬਹੁਤ ਵੱਡੇ ਵੀ ਨੇ, ਪਰ ਜਦੋਂ ਬੱਚਿਆਂ ਦੇ ਕੈਂਪ ਲਾਈਦੇ ਨੇ ਸਕੂਲੀ ਬੱਚਿਆਂ ਦੇ ਜਾਂ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਉਹਨਾਂ ਨਾਲ ਵਿਚਾਰਾਂ ਦੀ ਸਾਂਝ ਪਾਈਦੀ ਆ, ਤਾਂ ਮਹਿਸੂਸ ਕਰੀਦਾ ਕਿ ਅਜੇ ਅਸੀਂ ਗੋਲੇ ਦੇ ਵਿੱਚੋਂ ਪੂਣੀ ਵੀ ਨਹੀਂ ਕੱਤੀ, ਅਜੇ ਬਹੁਤ ਜ਼ਿਆਦਾ ਕੰਮ ਜਿਹੜਾ ਹੈ ਉਹ ਕਰਨ ਵਾਲਾ ਬਾਕੀ ਹੈ। ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਐਸੇ ਆਪੂ ਬਣੇ ਵਿਦਵਾਨਾਂ ਦਾ ਜਾਂ ਕੌਮ ਦੇ ਚੰਗੇ ਵਿਦਵਾਨਾਂ ਦਾ ਵੀ ਬਹੁਤ ਸਾਰੇ ਉਹਨਾਂ ਨੇ ਚੈਨਲ ਨੇ, ਉਹ ਆਪੋ ਆਪਣੇ ਕੰਮ ਕਰ ਰਹੇ ਨੇ। ਜਿਹੜੇ ਤਾਂ ਵਾਕਈ ਕੌਮ ਦੇ ਵਿਦਵਾਨ ਨੇ, ਉਹਨਾਂ ਦੇ ਚੈਨਲਾਂ ਤੋਂ ਕੋਈ ਸੇਧ ਮਿਲਦੀ ਹੈ itihas ਦੀ, ਪਰ ਕੁਝ ਚੈਨਲ ਐਸੇ ਨੇ ਜਿਹੜੇ ਲਾਈਕ, ਵਿਊ ਤੇ ਹੋਰ ਜਿਹੜੇ ਫੋਲੋਵਰ ਵਧਾਉਣ ਦੇ ਚੱਕਰਾਂ ਦੇ ਵਿੱਚ ਇਹੋ ਜਿਹਾ ਸਿੱਖ itihas ਨੂੰ ਮਿਲਗੋਭਾ ਕਰ ਰਹੇ ਨੇ, ਜਿਨ੍ਹਾਂ ਦਾ ਕਿਤੇ ਗੁਰਮਤਿ ਨਾਲ ਕੋਈ ਮੇਲ ਨਹੀਂ, Gurbani ਦੀ ਕਸਵੱਟੀ ਤੇ ਪੂਰੇ ਨਹੀਂ ਉਤਰ ਰਹੇ।
ਬਹੁਤ ਸਾਰੀਆਂ ਐਸੀਆਂ ਗੱਲਾਂ ਕਰ ਦਿੱਤੀਆਂ ਜਾਂਦੀਆਂ ਨੇ ਜਿਹੜੀਆਂ ਕੱਚੀਆਂ ਨੇ, ਕੱਚ ਘੜੜ ਨੇ, itihas ਦਾ ਕੋਈ ਸੋਮਾ ਉਹਨਾਂ ਦਾ ਮਿਲਦਾ ਨਹੀਂ। ਕੁਝ ਇਤਿਹਾਸਕ ਘਟਨਾਵਾਂ ਨੂੰ ਇੰਨਾ ਕੁ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾਂਦਾ ਹੈ ਕਿ ਉਹ ਸਾਡੀ ਮਨ ਬੁੱਧੀ ਤੋਂ ਪਰਾਂ ਦੀ ਜਿਹੜੀ ਆ ਉਹ ਗੱਲ ਉਹ ਨਿਬੜਦੀ ਆ। ਪਿਛਲੇ ਕਾਫੀ ਸਮੇਂ ਤੋਂ ਕੁਝ Gurbani ਦੀ ਐਸੀ ਵਿਚਾਰਧਾਰਾ ਸਾਹਮਣੇ ਆਉਣੀ ਸ਼ੁਰੂ ਹੋ ਗਈ ਹੈ ਜਿਨ੍ਹਾਂ ਨੂੰ ਆਪਾਂ ਕਹਿ ਸਕਾਂਗੇ ਕਿ ਨਕਲੀ ਜੋਗਮਤ, ਕਿਉਂਕਿ ਅਸਲੀ ਜੋਗਮਤ ਦਾ ਅਜੇ ਕੁਝ ਅਰਥ ਨਿਕਲਦਾ ਏ, ਉਹਨਾਂ ਦੇ ਕੋਈ ਢੰਗ ਤਰੀਕੇ ਜਿਹੜੇ ਨੇ ਆਪਣੇ ਸਰੀਰ ਸਾਧਨਾ ਦੇ, ਮਨ ਦੀ ਸਾਧਨਾ ਦੇ ਕੁਝ ਅਲੱਗ ਕਿਸਮ ਦੇ ਨੇ। ਪਰ ਕੁਝ ਐਸੀਆਂ ਗੱਲਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਜਿਨ੍ਹਾਂ ਦਾ ਗੁਰਮਤਿ ਨਾਲ ਕੋਈ ਮੇਲ ਨਹੀਂ। ਟਾਈਮ ਟਰੈਵਲ ਦੀ ਬੜੀ ਵੱਡੀ ਗੱਲ ਚੱਲ ਰਹੀ ਹੈ, ਤਾਂ ਟਾਈਮ ਟਰੈਵਲ ਦੇ ਨਾਂ ਦੇ ਉੱਤੇ ਬਹੁਤ ਵੱਡੇ ਭੁਲੇਖੇ ਪਾਏ ਜਾ ਰਹੇ ਨੇ। ਭੁਲੇਖੇ ਦੂਰ ਹੋ ਸਕਦੇ ਸੀ, ਹੁਣ ਵੀ ਹੋ ਸਕਦੇ ਨੇ, ਕਿਉਂਕਿ ਟਾਈਮ ਟਰੈਵਲ ਐਸੀ ਗੱਲ ਨਹੀਂ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਵੇਲੇ ਜਾਂ ਦਸਾਂ ਪਾਤਸ਼ਾਹੀਆਂ ਦੇ ਵੇਲੇ ਜਾਂ ਉਸ ਤੋਂ ਬਾਅਦ ਗੁਰਸਿੱਖਾਂ ਦੇ ਵੇਲੇ ਨਹੀਂ ਸੀ। ਸੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਜਿੰਨੇ ਵੀ ਜੋਗੀਆਂ, ਸਿੱਧਾਂ, ਸੰਨਿਆਸੀਆਂ ਦੇ ਨਾਲ ਚਰਚਾਵਾਂ ਹੋਈਆਂ, ਉਹਨਾਂ ਵਿੱਚ ਬਹੁਤ ਸਾਰੇ ਉਸ ਸਮੇਂ ਟਰੈ ਜਿਹੜਾ ਟਾਈਮ ਟਰੈਵਲ ਆ ਉਹਦੇ ਵਿੱਚ ਪੂਰੀ ਤਰ੍ਹਾਂ ਨਿਪੁੰਨ ਸਨ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਫਿਰ ਕੀ ਲੋੜ ਪੈ ਗਈ ਉਹਨਾਂ ਨੂੰ ਉਸ ਟਾਈਮ ਟਰੈਵਲ ਦੇ ਚੱਕਰਾਂ ਦੇ ਵਿੱਚੋਂ ਕੱਢ ਕੇ ਤੇ ਜਿਹੜੀ ਅਸਲ ਗੁਰਮਤਿ ਜਾਂ ਅਸਲ ਭਗਤੀ ਉਹਦੇ ਲੜ ਲਾਉਣ ਦੀ? ਅਗਰ ਸਿੱਧ ਗੋਸ਼ਟ ਬਾਣੀ ਨੂੰ ਵਿਚਾਰ ਲਿਆ ਜਾਵੇ ਤਾਂ ਜਿਹੜੇ ਭਰਮ ਭੁਲੇਖੇ ਪਾਏ ਜਾ ਰਹੇ ਨੇ ਉਹਨਾਂ ਦੇ ਵਿੱਚੋਂ ਨਿਕਲਿਆ ਜਾ ਸਕਦਾ ਹੈ। ਜਨਮ ਸਾਖੀਆਂ ਦੇ ਨਾਂ ਦੇ ਉੱਤੇ ਕੁਝ ਐਸੀਆਂ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਮੰਨਣ ਦੇ ਵਿੱਚ ਨਹੀਂ ਆਉਂਦੀਆਂ। ਜਿਵੇਂ ਉਦਾਹਰਨ ਦੇ ਤੌਰ ਦੇ ਉੱਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀਆਂ ਚਾਰ ਜਨਮ ਸਾਖੀਆਂ ਮੰਨੀਆਂ ਜਾਂਦੀਆਂ ਨੇ। ਭਾਈ ਬਾਲੇ ਵਾਲੀ ਪੁਰਾਤਨ ਜਨਮ ਸਾਖੀ, ਭਾਈ ਮਨੀ ਸਿੰਘ ਜੀ ਵਾਲੀ, ਮਿਹਰਬਾਨ ਜੀ ਵਾਲੀ। ਪਰ ਉਸ ਤੋਂ ਇਲਾਵਾ ਬਿਆਸੀ ਕੁ ਹੋਰ ਜਨਮ ਸਾਖੀਆਂ ਨੇ ਜਿਹੜੀਆਂ ਸਾਨੂੰ ਮਿਲਦੀਆਂ ਨੇ ਪੁਰਾਤਨ। ਸੋ ਉਹਨਾਂ ਜਨਮ ਸਾਖੀਆਂ ਨੂੰ ਪੜ੍ਹੇ ਬਿਨਾਂ ਜਾਂ ਕੁਝ ਉਹੋ ਜਿਹੀਆਂ ਉਹਦੇ ਵਿੱਚੋਂ ਕੁਝ ਐਸੀਆਂ ਕੰਟਰੋਵਰਸਲ ਜਿਹੜੀਆਂ ਨੇ ਉਹ ਗੱਲਾਂ ਕੱਢ ਕੇ, ਕਹਾਣੀਆਂ ਕੱਢ ਕੇ ਤੇ ਉਹ ਅੱਜ ਸਾਡੇ ਜਿਹੜਾ ਸਿੱਖ ਸਮਾਜ ਆ ਉਹਨੂੰ ਪਰੋਸਿਆ ਜਾ ਰਿਹਾ ਹੈ, ਖਾਸ ਕਰ ਜਿਹੜੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਨੇ ਉਹਨਾਂ ਉੱਤੇ। ਜਿਸ Gurbani ਦੀ ਵਿਚਾਰਧਾਰਾ ਨੇ ਸਮੁੱਚੀ ਲੋਕਾਈ ਨੂੰ ਭਰਮ ਭੁਲੇਖਿਆਂ ਚੋਂ ਬਾਹਰ ਕੱਢਣਾ ਸੀ, ਜਿਸ ਇਤਿਹਾਸ ਨੇ ਇੱਕ ਜੀਵਨ ਜਾਂਚ ਦੱਸਣੀ ਸੀ। ਪਰ ਬਹੁਤ ਸਾਰੇ ਐਸੇ ਅਪਗ੍ਰੇਡ ਹੋਏ ਨੇ ਜਿਹੜੇ ਲੋਕਾਂ ਨੂੰ ਸਹੀ ਦਿਸ਼ਾ ਦੇਣ ਦੀ ਬਜਾਏ ਕੁਝ ਹੋਰ ਪਾਸੇ ਨੂੰ ਤੋਰ ਰਹੇ ਨੇ। ਸੋ ਮੈਂ ਮਹਿਸੂਸ ਕਰ ਰਿਹਾ ਸੀ ਕਿ ਇੱਕ ਐਸਾ ਚੈਨਲ ਬਣਾਇਆ ਜਾਵੇ ਜਿਹਦੇ ਉੱਤੇ ਇਤਿਹਾਸ ਦੀ ਗੱਲ ਕੀਤੀ ਜਾਵੇ, Gurbani ਦੀ ਗੱਲ ਕੀਤੀ ਜਾਵੇ ਤੇ ਨਾਲ ਦੇ ਨਾਲ ਜਿਹੜੇ ਭਰਮ ਭੁਲੇਖੇ ਪਾਏ ਜਾ ਰਹੇ ਨੇ ਉਹਨਾਂ ਬਾਰੇ ਗੱਲ ਕੀਤੀ ਜਾਵੇ, ਉਹ ਕਿੱਥੋਂ ਤੱਕ Gurbani ਦੀ ਕਸਵੱਟੀ ਤੇ ਸਹੀ ਨੇ ਜਾਂ ਗਲਤ ਨੇ। ਸੋ ਇਸ ਕਰਕੇ ਆਪਣਾ ਇਹ ਚੈਨਲ ਜਿਹੜਾ ਹੈ ਉਹ SIKH Chapter ਬਣਾਇਆ ਹੈ, ਕਿਉਂਕਿ ਹੋਰ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨਸ਼ਰ ਹੁੰਦੀਆਂ ਰਹਿੰਦੀਆਂ ਨੇ, ਕਿਤੇ ਗੋਲੀ ਚੱਲ ਗਈ, ਕਿਤੇ ਗੈਂਗਵਾਰ, ਕਿਤੇ ਬਲਾਤਕਾਰ, ਕਿਤੇ ਚੋਰੀ, ਕਿਤੇ ਡਾਕੇ, ਕਿਤੇ ਰਾਜਨੀਤਿਕਾਂ ਦਾ ਝੂਠ, ਬਹੁਤ ਤਰ੍ਹਾਂ ਦੇ ਚੈਨਲ ਚੱਲਣ ਡਏ ਨੇ। ਉਹ ਬਹੁਤ ਕੁਝ ਸਾਨੂੰ ਪਰੋਸਿਆ ਜਾ ਰਿਹਾ ਹੈ ਤੇ ਅਸੀਂ ਇਹਨੂੰ ਲੈ ਵੀ ਰਹੇ ਹਾਂ। ਤੋ ਮੈਂ ਉਸ ਪਾਸੇ ਨੂੰ ਨਹੀਂ ਜਾਣਾ ਚਾਹੁੰਦਾ। ਹਾਲਾਂਕਿ ਮੇਰਾ ਆਪਣਾ ਜਿਹੜਾ ਐਕਸਪੀਰੀਅੰਸ ਹੈ, ਮੈਂ ਦੋ ਅਖਬਾਰਾਂ ਦੇ ਵਿੱਚ ਡਿਸਟ੍ਰਿਕਟ ਇੰਚਾਰਜ ਦੇ ਤੌਰ ਤੇ ਪੱਤਰਕਾਰੀ ਦੇ ਖੇਤਰ ਵਿੱਚ ਸੇਵਾ ਨਿਭਾ ਚੁੱਕਾ, ਪਹਿਰੇਦਾਰ ਦੇ ਵਿੱਚ, ਸਪੋਕਸਮੈਨ ਦੇ ਵਿੱਚ। ਤੋ ਬਹੁਤ ਸਾਰੇ ਮੇਰੇ ਆਰਟੀਕਲ ਜਿਹੜੇ ਉਸ ਸਮੇਂ ਛਪਦੇ ਰਹੇ ਨੇ, ਹੁਣ ਵੀ ਮੇਰੇ ਆਰਟੀਕਲ ਕੁਝ ਵੈਬਸਾਈਟਾਂ ਤੇ ਪਏ ਨੇ। ਪਰ ਜਿਹੜੀ ਮੈਂ ਸਭ ਤੋਂ ਵੱਧ ਇਸ ਸਮੇਂ ਲੋੜ ਮਹਿਸੂਸ ਕਰ ਰਿਹਾ ਸੀ, ਉਹ ਮਹਿਸੂਸ ਕਰ ਰਿਹਾ ਸੀ ਕਿ ਆਪਾਂ ਜਿਹੜੀਆਂ ਇਤਿਹਾਸ ਦੀਆਂ ਗਲਤ ਬਿਆਨੀਆਂ, Gurbani ਦੀਆਂ ਗਲਤ ਬਿਆਨੀਆਂ ਜੋ ਕੀਤੀਆਂ ਜਾ ਰਹੀਆਂ ਨੇ, ਜਿਹੜੀਆਂ ਦੁਬਿਧਾ ਪਾਈਆਂ ਜਾ ਰਹੀਆਂ ਨੇ, ਉਹਨਾਂ ਦੁਬਿਧਾਵਾਂ ਦੇ ਵਿੱਚੋਂ ਜਿਹੜਾ ਇਹ ਸਿੱਖ ਸੰਗਤ ਨੂੰ ਘੱਟ ਤੋਂ ਘੱਟ ਸਿੱਖ ਸੰਗਤ ਨੂੰ ਕੱਢਿਆ ਜਾ ਸਕੇ, ਸਿੱਖ ਸੰਗਤ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਜਾ ਸਕੇ। ਸਾਡੇ ਕੋਲੋਂ ਕਿੱਥੇ ਗਲਤੀ ਹੋ ਰਹੀ ਹੈ ਜਾਂ ਸਾਡੇ ਪ੍ਰਚਾਰਕਾਂ ਕੋਲੋਂ, ਮੈਂ ਕ੍ਰਿਟੀਸਾਈਜ਼ ਨਹੀਂ ਕਰਨਾ ਚਾਹੁੰਦਾ ਕਿਸੇ ਨੂੰ, ਨਾ ਕ੍ਰਿਟੀਸਾਈਜ਼ ਕਰਨਾ ਹੈ। ਜੋ ਸਾਡਾ ਪ੍ਰੋਫਟ ਹੈ, ਜੋ ਸਾਡਾ Gurbani ਦੀ ਮਹਾਨਤਾ ਹੈ, ਜੋ ਸਾਡੀ ਇਤਿਹਾਸ ਦੀ ਮਹਾਨਤਾ ਹੈ, ਮੈਂ ਕੇਵਲ ਉਹ ਸਾਹਮਣੇ ਰੱਖਾਂਗਾ ਇਸ ਚੈਨਲ ਰਾਹੀਂ। ਸੋ ਇਸ ਕਰਕੇ ਇਹ ਮੇਰੀ ਪਹਿਲੀ ਵੀਡੀਓ ਹੈ ਮੇਰੇ ਇਸ ਚੈਨਲ ਤੇ, ਤੇ ਮੈਂ ਮੇਰਾ ਮਨ ਸੀ ਕਿ ਤੁਹਾਡੇ ਸਾਰਿਆਂ ਦੇ ਨਾਲ ਆਪਣੀ ਜਿਹੜੀ ਆ ਉਹ ਵਿਚਾਰ ਮੈਂ ਸਾਂਝੀ ਕਰਾਂ। ਤਾਂ ਬੇਨਤੀ ਮੇਰੀ ਇਹੋ ਹੀ ਆ ਕਿ ਵੱਧ ਤੋਂ ਵੱਧ ਮੇਰੇ ਇਸ ਚੈਨਲ ਦੇ ਨਾਲ ਜੁੜਨਾ ਹੈ, SIKH Chapter ਦੇ ਨਾਲ। ਜਿੰਨੇ ਅਸੀਂ ਵੱਧ ਹੋਵਾਂਗੇ ਉਨੀ ਸਾਡੀ ਵਿਚਾਰਧਾਰਾ ਵਧੇਗੀ, ਉਨੇ ਅਸੀਂ ਵੱਧ ਇਕੱਠੇ ਹੋ ਕੇ ਕੁਝ ਕੌਮ ਲਈ ਕਰ ਸਕਾਂਗੇ, panth ਲਈ ਕਰ ਸਕਾਂਗੇ, ਆਪਣੀ ਨਵੀਂ ਜਨਰੇਸ਼ਨ ਲਈ ਕਰ ਸਕਾਂਗੇ, ਆਪਣੀ ਨਵੀਂ ਪਨੀਰੀ ਲਈ ਕਰ ਸਕਾਂਗੇ। ਸੋ ਬੇਨਤੀ ਮੇਰੀ ਇਹੋ ਹੀ ਹੈ ਕਿ ਵੱਧ ਤੋਂ ਵੱਧ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿੱਥੇ ਜੀ ਤੁਹਾਨੂੰ ਲੱਗਦਾ ਹੈ ਕੋਈ ਸਵਾਲ ਹੈ ਜਿਹੜਾ ਪੁੱਛਣਾ ਚਾਹੁੰਦੇ ਹੋ ਜਾਂ ਤੁਹਾਨੂੰ ਲੱਗਦਾ ਹੈ ਮੈਂ ਕੁਝ ਗਲਤ ਬਿਆਨੀ ਕਰ ਰਿਹਾ, ਤੁਸੀਂ ਉੱਥੇ ਕਮੈਂਟ ਕਰਨਾ ਹੈ। ਸਵਾਲ ਵੀ ਪੁੱਛਣਾ, ਕਮੈਂਟ ਕਰਕੇ ਵੀ ਮੈਨੂੰ ਸਹੀ ਰਸਤੇ ਤੇ, ਅਗਰ ਮੈਂ ਕਿਤੇ ਗਲਤ ਜਾਂਦਾ ਦਿਸਾਂ। ਪਹਿਲਾਂ ਤਾਂ ਮੇਰੀ ਕੋਸ਼ਿਸ਼ ਰਹੇਗੀ ਕਿ ਬਿਲਕੁਲ ਸਹੀ ਢੰਗ ਦੇ ਨਾਲ ਸਾਂਝ ਪਾਈ ਜਾਵੇ। ਇੱਕ ਚੀਜ਼ ਹੋਰ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ ਕਿ ਮੇਰਾ ਲਹਿਜਾ ਕਥਾਵਾਚਕਾਂ ਵਾਲਾ ਨਹੀਂ ਹੋਵੇਗਾ, ਕਿ ਜਿਸ ਤਰ੍ਹਾਂ ਕਥਾਵਾਚਕ ਇੱਕ ਖਾਸ ਜਿਹੜਾ ਏ ਉਹ ਸਟਾਈਲ ਦੇ ਵਿੱਚ katha ਕਰਦੇ ਨੇ, ਮੈਂ ਇਸ ਤਰ੍ਹਾਂ ਨਹੀਂ, ਕਿਉਂਕਿ ਜਦੋਂ ਮੈਂ ਸਕੂਲਾਂ ਦੇ ਵਿੱਚ ਜਾਂ ਗੁਰਮਤਿ ਕੈਂਪਾਂ ਦੇ ਵਿੱਚ ਵੀ ਬੱਚਿਆਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਂਦਾ ਤਾਂ ਮੇਰੀ ਕੋਸ਼ਿਸ਼ ਹੁੰਦੀ ਮੈਂ ਟਾਈਪਡ ਨਾ ਬਣਾ, ਉਹ ਬੋਲੀ ਜੋ ਬੱਚਿਆਂ ਨੂੰ ਸਮਝ ਆ ਸਕੇ, ਜੋ ਨੌਜਵਾਨਾਂ ਨੂੰ ਸਮਝ ਆ ਸਕੇ, ਮੈਂ ਉਸ ਭਾਸ਼ਾ ਦੇ ਵਿੱਚ, ਉਸ ਲਹਿਜੇ ਦੇ ਵਿੱਚ ਉਹਨਾਂ ਦੇ ਨਾਲ ਗੱਲ ਕਰਦਾ। ਸੋ ਆਪਣੇ ਚੈਨਲ ਰਾਹੀਂ ਹੀ ਮੈਂ ਉਹੋ ਹੀ ਲਹਿਜਾ ਰੱਖਾਂਗਾ ਜਿਹੜਾ ਆਮ ਸਾਡੇ ਬੋਲ ਚਾਲ ਦਾ ਲਹਿਜਾ ਹੈ। ਤੋ ਇਹ ਮੇਰੀ ਬੇਨਤੀ ਆ, ਬੇਨਤੀ ਨੂੰ ਮੇਰੀ ਨੂੰ ਜਿਹੜੀ ਸਵੀਕਾਰ ਕਰਨਾ ਹੈ। ਤੋ ਜਿਸ ਤਰ੍ਹਾਂ ਸ਼ੁਰੂਆਤ ਮੇਰੇ ਮਨ ਦੇ ਵਿੱਚ ਸੀ ਕਿ ਕਿਉਂ ਨਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ itihas ਤੋਂ ਲੜੀ ਜਿਹੜੀ ਸ਼ੁਰੂ ਕੀਤੀ ਜਾਵੇ। ਸੋ ਅੱਜ ਕੁਝ ਸੱਜਣਾ ਮਿੱਤਰਾਂ ਨਾਲ ਵਿਚਾਰਾਂ ਹੋਈਆਂ, ਉਹਨਾਂ ਨੇ ਮੈਨੂੰ ਇੱਕ ਗੱਲ ਕੀ ਕਹਿਣ ਲੱਗੇ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਿਨ੍ਹਾਂ ਨੇ ਸਾਰੇ ਸੰਸਾਰ ਵਾਸਤੇ ਜ਼ੁਲਮ ਦੇ ਵਿਰੁੱਧ, ਅਨਿਆਂ ਦੇ ਵਿਰੁੱਧ ਆਪਣੀ ਸ਼ਹਾਦਤ ਦਿੱਤੀ ਆ, ਤੋ ਸੋਲਾਂ ਸੌ ਪਚੱਤਰ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਸੀ। ਇਸ ਵਾਰ ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਵਸ ਜਿਹੜਾ ਸ਼ਤਾਬਦੀ ਆ ਰਹੀ ਹੈ। ਤੋ ਜਿਹੜੇ ਮੇਰੇ ਦੋਸਤ, ਸੱਜਣ ਮਿੱਤਰ ਜਿਨ੍ਹਾਂ ਦਾ ਮੇਰੇ ਨਾਲ ਸੰਬੰਧ ਆ, ਜਿਹੜੇ Gurbani ਨੂੰ ਜਾਣਦੇ ਨੇ ਜਾਂ ਬੜਾ ਪ੍ਰੇਮ ਹੈ ਉਹਨਾਂ ਨਾਲ ਗੁਰਮੁਖ ਪਿਆਰਿਆਂ ਨਾਲ, ਉਹਨਾਂ ਦਾ ਸੁਝਾਅ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਜਿਹੜਾ ਸਮੁੱਚਾ ਜੀਵਨ ਆ ਉਹ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾਵੇ, ਕਿਉਂਕਿ ਬਹੁਤ ਸਾਰੀਆਂ ਕਿਤੇ ਨਾ ਕਿਤੇ ਸਾਨੂੰ ਅਜੇ ਬਹੁਤਿਆਂ ਨੂੰ ਨਹੀਂ ਪਤਾ ਜਾਂ ਕਿਤੇ ਨਾ ਕਿਤੇ ਕੁਝ ਗਲਤ ਬਿਆਨੀਆਂ ਨੇ। ਸੋ ਇਸ ਕਰਕੇ ਮੈਂ ਅੱਜ ਜਿੱਥੇ ਮੰਗਲਵਾਰ ਹੈ, ਅੱਠ ਤਰੀਕ ਹੈ, ਤਾਂ ਮੈਂ ਦੋ ਤਿੰਨ ਦਿਨ ਤੋਂ ਬਾਅਦ ਜਿਹੜਾ ਮੇਰੀ ਕੋਸ਼ਿਸ਼ ਹੋਏਗੀ ਦੋ ਦਿਨਾਂ ਬਾਅਦ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਤੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਜੀਵਨ ਗਾਥਾ ਜਿਹੜੀ ਆ ਉਹ ਸ਼ੁਰੂ ਕਰਾਂਗੇ। ਦੋ ਦਿਨ ਬਾਅਦ ਠੀਕ ਆਪਾਂ ਕੋਸ਼ਿਸ਼ ਹੋਊ ਸ਼ਾਮ ਨੂੰ ਸੱਤ ਸਾਢੇ ਸੱਤ ਦੇ ਵਿੱਚ ਵਿੱਚ ਜਿਹੜੀ ਆ ਉਹ ਵੀਡੀਓ ਮੈਂ ਪਬਲਿਸ਼ ਕਰਿਆ ਕਰਾਂ, ਕਿਉਂਕਿ ਉਸ ਸਮੇਂ ਤੁਹਾਡੇ ਕੋਲ ਵੀ ਸਮਾਂ ਹੁੰਦਾ ਹੈ। ਸੋ ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਪਰਸੋਂ ਰੋਜ਼ ਤੋਂ ਲੈ ਕੇ ਫਿਰ ਹਰ ਦੋ ਦਿਨ ਬਾਅਦ ਤੁਹਾਡੇ ਨਾਲ ਇੱਕ ਵੀਡੀਓ ਰਾਹੀਂ itihas ਦੀ ਸਾਂਝ ਪਾਇਆ ਕਰਾਂਗੇ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।